ਸਾਧ ਸੰਗਤ, ਜੇ ਭਾਈ ਮਰਦਾਨੇ ਨੇ ਅੰਦਰੋਂ ਮੰਨ ਲਿਆ ਕਿ ਮੈਂ ਚਾਕਰ ਗੁਰੂ ਨਾਨਕ ਦਾ ਹਾਂ, ਇੱਕ ਗੱਲ ਸੱਚ ਹੈ, ਜਿਹੜਾ ਗੁਰੂ ਨਾਨਕ ਦਾ ਹੋ ਜਾਏ, ਗੁਰੂ ਨਾਨਕ ਸਾਹਿਬ ਉਹਦੇ ਹੋ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਮਹਾਰਾਜ ਨੇ ਸਦਾ ਵਾਸਤੇ ਅਮਰ ਕਰਨ ਵਾਸਤੇ ਭਾਈ ਮਰਦਾਨਾ ਜੀ ਨੂੰ ਬਾਣੀ ਵਿੱਚ ਬਿਠਾ ਦਿੱਤਾ। ਤੁਸੀਂ ਹੈਰਾਨ ਹੋਵੋਗੇ, ਜਦੋਂ ਭਾਈ ਮਰਦਾਨੇ ਦਾ ਖੁਰਮ ਦੀ ਧਰਤੀ ਤੇ ਅੰਤਮ ਸਮਾਂ ਆਇਆ, ਗੁਰੂ ਨਾਨਕ ਸਾਹਿਬ ਨੇ ਪੁੱਛਿਆ, ਮਰਦਾਨਿਆ, ਉਹ 34 ਸਾਲ ਨਾਲ ਸੇਵਾ ਕੀਤੀ ਹੈ, ਤੂੰ ਦੱਸ ਕੀ ਚਾਹੁੰਦਾ? ਤੇਰੇ ਪੁੱਤਰ ਪਰਿਵਾਰ ਪੀੜ੍ਹੀਆਂ ਨੂੰ ਰਾਜ ਬਖਸ਼ ਦਈਏ? ਤਾਂ ਉਹਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਨੂੰ ਜੇ ਰਾਜ ਦੇਣਾ ਆਪਣੇ ਚਰਨਾਂ ਦਾ ਦਿਓ, ਜੇ ਮੇਰੇ ਤੇ ਕਿਰਪਾ ਕਰਨੀ ਹੈ ਮਹਾਰਾਜ, ਮੇਰੇ ਤੋਂ ਬਾਅਦ ਮੇਰੇ ਪੁੱਤਰ ਨੂੰ ਆਪਣੇ ਚਰਨਾਂ ਵਿੱਚ ਰੱਖਿਓ, ਇਹ ਸਭ ਤੋਂ ਵੱਡਾ ਰਾਜ ਹੈ। ਇਤਿਹਾਸ ਪੜ੍ਹਿਓ, ਭਾਈ ਮਰਦਾਨੇ ਤੋਂ ਬਾਅਦ ਅੱਧੀ ਉਦਾਸੀ ਕੁਝ ਸਾਲ ਗੁਰੂ ਨਾਨਕ ਦੇਵ ਮਹਾਰਾਜ ਨੇ ਭਾਈ ਮਰਦਾਨੇ ਦੇ ਪੁੱਤਰ ਨੂੰ ਵੀ ਨਾਲ ਰੱਖਿਆ। ਇੱਕ ਉਦਾਸੀ ਤੇ ਸਿੱਧ ਜੋਗੀਆਂ ਵੱਲ ਭਾਈ ਮਰਦਾਨਾ ਜੀ ਦਾ ਪੁੱਤਰ ਵੀ ਨਾਲ ਗਿਆ। ਤਾਂ ਉਹਨੇ ਕਿਹਾ, ਮਹਾਰਾਜ, ਜੇ ਮੇਰੇ ਤੇ ਕਿਰਪਾ ਕਰਨੀ, ਮੇਰੇ ਪੁੱਤਰ ਨੂੰ ਨਾਲ ਰੱਖਿਓ, ਇਹੀ ਰਾਜ ਹੈ। ਤਾਂ ਹਜ਼ੂਰ ਫਿਰ ਪਿਆਰ ਵਿੱਚ ਕਹਿੰਦੇ, ਚੱਲ ਤੂੰ ਮੁਸਲਮਾਨ ਹੈ ਭਾਈ ਮਰਦਾਨੇ, ਤੂੰ ਖੁਰਮ ਦੀ ਧਰਤੀ ਤੇ ਸਰੀਰ ਛੱਡਣ ਲੱਗਾ, ਤੇਰੀ ਕਬਰ ਬਣਵਾ ਦਈਏ। ਇਹ ਦੁਨੀਆ ਦੇ ਲੋਕ ਤੇਰੀ ਕਬਰ ਤੇ ਆ ਕੇ ਮੰਗਾਂ ਮੰਗਿਆ ਕਰਨਗੇ, ਇੱਛਾਵਾਂ ਦੀ ਪੂਰਤੀ ਲਈ ਆਉਣਗੇ, ਕੁੱਲ ਦੁਨੀਆ ਦੇ ਲੋਕ ਤੇਰੀ ਕਬਰ ਤੇ ਸਜਦਾ ਕਰਨਗੇ। ਵੱਡੇ ਵੱਡੇ ਦੂਰੋਂ ਦੂਰੋਂ ਸੰਸਾਰ ਦੇ ਲੋਕ, ਜਿਹਦੀ ਕਿਤੇ ਮੰਗ ਨਹੀਂ ਪੂਰੀ ਹੋਏਗੀ, ਤੇਰੀ ਕਬਰ ਤੇ ਆਇਆ ਕਰੇਗਾ। ਮਰਦਾਨੇ, ਬਣਾ ਦਈਏ ਕਬਰ? ਤੇ ਦੇਖੋ ਕੈਸਾ ਭਾਈ ਮਰਦਾਨਾ, ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਸਰੀਰ ਦੀ ਕਬਰ ਚੋਂ ਕੱਢ ਕੇ ਹੁਣ ਪੱਥਰ ਦੀ ਕਬਰ ਵਿੱਚ ਪਾਉਣ ਲੱਗੇ ਹੋ। ਮਹਾਰਾਜ, ਮੈਨੂੰ ਉਸ ਕਬਰ ਵਿੱਚ ਨਾ ਪਾਇਓ, ਐਸ ਕਬਰ ਚੋਂ ਕੱਢ ਕੇ ਮੈਨੂੰ ਬਾਹਰਲੀਆਂ ਇੱਟਾਂ ਦੀ ਕਬਰ ਵਿੱਚ ਨਾ ਪਾਇਓ। ਹੇ ਗੁਰੂ ਨਾਨਕ ਸਾਹਿਬ, ਜੇ ਮੇਰੇ ਤੇ ਕਿਰਪਾ ਕਰਨੀ ਹੈ, ਆਪਣੇ ਚਰਨਾਂ ਵਿੱਚ ਮੈਨੂੰ ਵਸਾਓ। ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਆ ਸਭ ਕੁਝ ਪੁੱਛ ਕੇ ਕਿਹਾ, ਮਰਦਾਨੇ, ਜਾ, ਜਿੱਥੇ ਲੋਕ ਸਾਡਾ ਨਾਮ ਲੈਣਗੇ, ਉੱਥੇ ਤੇਰਾ ਵੀ ਨਾਲ ਲਿਆ ਕਰਨਗੇ। ਜੁਗੋ ਜੁਗ ਅਟਲ ਧੁਰ ਕੀ ਬਾਣੀ ਵਿੱਚ ਤੈਨੂੰ ਬਿਠਾ ਦੇਣਾ। ਕੁਝ ਸ਼ਬਦ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਲਿਖੇ, ਉਹਨਾਂ ਸ਼ਬਦਾਂ ਦੇ ਨਾਲ ਸਿਰਲੇਖ ਪਾ ਦਿੱਤਾ ਮਰਦਾਨਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਆਉਂਦਾ।
ਮਹਾਰਾਜ ਨੇ ਮਹੱਲਾ ਪਹਿਲਾ ਲਿਖ ਕੇ ਨਾਲ ਲਿਖਿਆ ਮਰਦਾਨਾ, ਲੋਕਾਂ ਨੂੰ ਯਾਦ ਰਵੇ। ਔਰ ਧੁਰ ਕੀ ਬਾਣੀ ਵਿੱਚ ਮਹਾਰਾਜ ਨੇ ਥਾਂ ਦੇ ਕੇ ਕਿਹਾ, ਭਾਈ ਮਰਦਾਨੇ, ਜਾਂ ਲੋਕ ਸਾਨੂੰ ਜਿੱਥੇ ਚੇਤੇ ਕਰਨਗੇ ਤੈਨੂੰ ਵੀ ਯਾਦ ਕਰਨਗੇ। ਕੋਲ ਬਿਠਾ ਕੇ ਮਹਾਰਾਜ ਨੇ ਭਾਈ ਸੰਤੋਖ ਸਿੰਘ ਜੀ ਦਾ ਉਹ ਪ੍ਰਸੰਗ ਆਉਣਾ ਖੁਰਮ ਦੀ ਧਰਤੀ ਦਾ, ਜਿੱਥੇ ਮਹਾਰਾਜ ਨੇ 4.5 ਘੜੀਆਂ ਨਾਮ ਜਪਾਇਆ ਭਾਈ ਮਰਦਾਨੇ ਨੂੰ। 4.5 ਘੜੀਆਂ, 1.5 ਪੌਣੇ 2 ਘੰਟੇ ਬਿਠਾ ਕੇ ਕਿਹਾ, ਮਰਦਾਨੇ ਜਿਹਨੂੰ ਚੇਤੇ ਕਰਨਾ ਇੱਕ ਵਾਰ ਕਰ ਲਾ, ਸੁਰਤ ਲੈ ਜਾ ਆਪਣੀ ਤਲਵੰਡੀ, ਬੱਚਿਆਂ ਨੂੰ ਵੇਖ ਲਾ, ਘਰ ਵੇਖ ਲਾ, ਮਿੱਤਰ ਦੋਸਤ ਜਿਹਨੂੰ ਕੋਈ ਪੁੱਤਰ ਧੀ ਨੂੰ ਮਿਲਣਾ ਮਿਲ ਲਾ, ਸੁਰਤੀ ਕਰਕੇ। ਉਸ ਤੋਂ ਬਾਅਦ ਸੁਰਤ ਨਾ ਭਟਕਾਈ, ਅਕਾਲ ਪੁਰਖ ਦੇ ਸਿਮਰਨ ਵਿੱਚ ਆਪਣੀ ਸੁਰਤ ਜੋੜੀ। ਮਹਾਰਾਜ ਨੇ ਇੱਕ ਵਾਰ ਅੱਖਾਂ ਬੰਦ ਕਰਾ ਕੇ ਉਹਨੂੰ ਤਲਵੰਡੀ ਦਿਖਾਤੀ। ਘਰ ਪਰਿਵਾਰ ਪੁੱਤਰ ਸਭ ਚੇਤੇ ਕਰ ਲਏ ਉਹਨੇ। ਕਹਿੰਦੇ ਮਹਾਰਾਜ ਕਰ ਲਿਆ। ਕਹਿੰਦੇ ਬਸ ਹੁਣ ਨਾ ਕਰੀ। ਫਿਰ ਬਿਠਾ ਕੇ ਕੋਲ 4.5 ਘੜੀਆਂ ਸਿਮਰਨ ਕਰਾਇਆ। ਜਦੋਂ ਆਖਰੀ ਸਵਾਸ ਆ ਗਏ, ਫਿਰ ਮਹਾਰਾਜ ਨੇ ਕਿਹਾ ਕਿੰਨੇ ਸਾਹ ਰਹਿ ਗਏ ਮਰਦਾਨਿਆਂ? ਤਾਂ ਦਿਖ ਗਿਆ ਸਭ ਕੁਝ। ਕਹਿੰਦੇ ਮਹਾਰਾਜ 9 ਸਵਾਸ ਰਹਿ ਗਏ। ਕਹਿੰਦੇ ਬਸ ਹੁਣ ਜਪ। ਫਿਰ 9 ਸਵਾਸ ਪੂਰੇ ਹੋਏ ਜਦੋਂ ਸਰੀਰ ਇਦਾਂ ਡਿੱਗ ਪਿਆ ਜਿਵੇਂ ਰੇਤ ਦੀ ਕੰਧ ਡਿੱਗਦੀ, ਮਹਾਰਾਜ ਦੀ ਗੋਦ ਵਿੱਚ ਸਿਰ ਡਿੱਗ ਪਿਆ। ਹਜ਼ੂਰ ਨੇ ਪਿਆਰ ਨਾਲ ਉੱਥੇ ਆਪਣੇ ਹੱਥੀਂ ਸਰੀਰ ਦੀ ਸੰਭਾਲ ਕੀਤੀ। ਉਹ ਤੋਂ ਬਾਅਦ ਤਲਵੰਡੀ ਆਏ, ਉਹਦੇ ਘਰ ਪਰਿਵਾਰ ਵਾਲਿਆਂ ਨੂੰ ਸਭ ਕੁਝ ਦੱਸਿਆ। ਉਹੀ ਰਵਾਬ ਮਹਾਰਾਜ ਨੇ ਮਰਦਾਨੇ ਦੇ ਪੁੱਤਰ ਨੂੰ ਦਿੱਤੀ, ਬੇਟਾ ਲੈ ਕੁਝ ਸਮਾਂ ਤੂੰ ਵੀ ਸਾਡੇ ਨਾਲ ਸੇਵਾ ਕਰ, ਆਪਣੇ ਪਿਤਾ ਦੀ ਜਗ੍ਹਾ ਤੇ ਨਾਲ ਸਾਡੇ ਚੱਲਿਆ ਕਰ। ਇੱਕ ਵਾਰ ਜੋਗੀਆਂ ਕੋਲ ਮਹਾਰਾਜ ਜਦੋਂ ਫਿਰ ਬਾਅਦ ਵਿੱਚ ਗਏ ਅਚਲ ਬਟਾਲੇ, ਉਦੋਂ ਮਹਾਰਾਜ ਫਿਰ ਭਾਈ ਮਰਦਾਨੇ ਦੇ ਪੁੱਤਰ ਨੂੰ ਨਾਲ ਲੈ ਕੇ ਗਏ। ਕਹਿਣ ਤੋਂ ਭਾਵ ਇਹ ਹੈ, ਅੱਜ ਜੇ ਮਰਦਾਨੇ ਨੇ ਕਹਿ ਦਿੱਤਾ, ਹੇ ਪਿਤਾ ਜੀ ਮੈਂ ਗੁਰੂ ਨਾਨਕ ਦਾ ਚਾਕਰ ਹਾਂ, ਜੋ ਮੈਨੂੰ ਕਹਿਣਗੇ ਮੈਂ ਉਹ ਕਰਨਾ, ਜਿਹੜਾ ਗੁਰੂ ਨਾਨਕ ਦਾ ਹੋ ਜਾਏ ਮੇਰਾ ਧੰਨ ਗੁਰੂ ਨਾਨਕ ਸਾਹਿਬ ਉਸ ਦੇ ਹੋ ਜਾਂਦੇ ਨੇ।